ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਸਾਰੇ? ਉਮੀਦ ਕਰਦੇ ਸਾਰੇ ਠੀਕ ਹੋਗੇ, ਆਪਣੇ ਘਰਾਂ ਦੇ ਵਿੱਚ ਹੱਸਦੇ ਵਸਦੇ ਤੇ ਖੁਸ਼ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਤੇ। ਤੇ ਸ਼ੁਰੂਆਤ ਕਰਦੇ ਹਾਂ ਆਪਾਂ ਅੱਜ ਦੇ ਵਲੌਗ ਦੀ। ਟਾਈਮ ਹੋ ਚੁੱਕਾ ਏ ਸੁਬਾਹ ਦਾ ਸਾਢੇ ਕੁ ਗਿਆਰਾਂ ਵਜੇ ਦਾ ਟਾਈਮ ਹੋ ਚੁੱਕਾ ਏ ਤੇ ਮੈਂ ਬਸ ਹੁਣੇ ਹੀ ਫ੍ਰੀ ਹੋ ਕੇ ਆ ਕੇ ਬਾਹਰ ਬੈਠੀ ਸੀਗੀ ਧੁੱਪੇ। ਤੇ ਧੁੱਪ ਨਾ ਬਹੁਤ ਜ਼ਿਆਦੀ ਆ ਹੁਣ ਲੱਗਣ ਲੱਗ ਗਈ ਆ। ਪਹਿਲਾਂ ਥੋੜ੍ਹੀ ਘੱਟ ਧੁੱਪ ਹੁੰਦੀ ਸੀ ਨਾ, ਤੇ ਮਤਲਬ ਪਹਿਲਾਂ ਆਪਾਂ ਧੁੱਪ ਨੂੰ ਤਰਸਦੇ ਰਹੇ ਤੇ ਹੁਣ ਧੁੱਪ ਜਦੋਂ ਜ਼ਿਆਦਾ ਆ ਗਈ ਆ ਤੇ ਹੁਣ ਆਪਾਂ ਨੂੰ ਹੁੰਦਾ ਕਿ ਜ਼ਿਆਦਾ ਧੁੱਪ ਆ। ਤੇ ਹੁਣ ਐ ਮਤਲਬ ਕਿ ਨਾ ਧੁੱਪੇ ਚੰਗੀ ਤਰ੍ਹਾਂ ਬੈਠਾ ਨਹੀਂ ਜਾਂਦਾ। ਮੈਂ ਥੋੜ੍ਹਾ ਕੁ ਧੁੱਪੇ ਤੇ ਥੋੜ੍ਹਾ ਜਿਹਾ ਛਾਵੇਂ ਹੋ ਕੇ ਬੈਠੀ ਹਾਂ। ਮਤਲਬ ਕਿ ਅੱਧਾ ਕੁ ਜਿਵੇਂ ਐਵੇਂ ਦਾ ਮੌਸਮ ਆ ਗਿਆ ਕਿ ਜਿਵੇਂ ਨਾ ਦਿਲ ਕਰਦਾ ਕਿ ਅੱਧਾ ਕੁ ਆਪਾਂ ਧੁੱਪੇ ਹੋ ਕੇ ਬਹੀਏ ਤੇ ਅੱਧੇ ਕੁ ਆਪਾਂ ਛਾਵੇਂ ਹੋ ਕੇ ਬਹੀਏ। ਤੇ ਕਿ ਨਾ ਆਪਣੇ ਤੋਂ ਜ਼ਿਆਦਾ ਛਾਵੇਂ ਬੈਠਾ ਜਾਂਦਾ ਅੰਦਰ, ਜੇ ਅੰਦਰ ਜਾਈਏ ਤਾਂ ਠੰਡ ਲੱਗਦੀ ਹੈ ਤੇ ਬਾਹਰ ਆਈਏ ਤੇ ਧੁੱਪੇ ਬਹੀਏ ਤਾਂ ਗਰਮੀ ਲੱਗਦੀ ਹੈ, ਧੁੱਪ ਚੁੱਭਦੀ ਆ। ਤੇ ਐਵੇਂ ਦੇ ਦਿਨ ਆ ਗਏ ਨੇ ਹੁਣ, ਬੋਰਿੰਗ ਜਿਹੇ ਤੇ ਗੰਦੇ ਜਿਹੇ। ਤੇ ਹੁਣ ਬਸ ਇੱਦਾਂ ਹੀ ਮੈਂ ਬੈਠੀ ਸੀਗੀ ਉੱਪਰ ਸਟੋ ਸਟੋਲ ਲਿਆ ਸੀਗਾ ਤੇ ਮੈਂ ਸਟੋਲ ਐਵੇਂ ਕਰਕੇ ਤੇ ਮੈਂ ਚਲੋ ਨਾਲੇ ਆਪਾਂ ਵਲੋਗ ਦੀ ਸ਼ੁਰੂਆਤ ਕਰੀਏ। ਅੱਜ ਮੈਂ ਸਾਰੇ ਕੰਮ ਕਾਰ ਨਿਪਟਾ ਕੇ ਹੁਣੇ ਹੀ ਫ੍ਰੀ ਹੋਈ ਹਾਂ। ਪੂਰਾ ਕੰਮ ਕਾਰ ਅੱਜ ਮੈਨੂੰ ਖੁਦ ਕਰਨਾ ਪਿਆ ਕਿਉਂਕਿ ਕਵਲ ਅੱਜ ਆਈ ਨਹੀਂ, ਕਿਉਂਕਿ ਤੁਹਾਨੂੰ ਮੈਂ ਦੱਸਿਆ ਅੱਜ ਮੈਨੂੰ ਯਾਦ ਹੀ ਭੁੱਲ ਗਿਆ ਕਿ ਕਵਲ ਨੇ ਮੈਨੂੰ ਕੱਲ੍ਹ ਦੱਸਿਆ ਵੀ ਸੀਗਾ ਕਿ ਆਂਟੀ ਮੈਂ ਅੱਜ ਨਹੀਂ ਆਉਣਾ। ਤੇ ਮੈਂ ਫਿਰ ਨੌ ਸਾਢੇ ਨੌ ਵਜੇ ਉੱਠੀ, ਮੈਨੂੰ ਜਦੋਂ ਯਾਦ ਆਇਆ ਤੇ ਫਿਰ ਮੈਂ ਉੱਠੀ, ਸਾਰਾ ਝਾੜੂ ਪੋਚਾ ਕੀਤਾ, ਸਾਰੇ ਕੰਮ ਕਾਰ ਆਪੇ ਕਰਕੇ। ਤੇ ਹੁਣ ਬਸ ਪਲੈਨਿੰਗ ਹੁੰਦੀ ਪਈ ਆ ਕਿ ਰਾਤ ਨੂੰ ਡਿਨਰ ਦੇ ਵਿੱਚ ਕੀ ਬਣਾਉਣਾ ਵਾ, ਤੇ ਵੇਖਦੇ ਹਾਂ ਅੱਜ ਡਿਨਰ ਦੇ ਵਿੱਚ ਕੀ ਬਣਦਾ ਵਾ। ਤੇ ਵੈਸੇ ਤਾਂ ਜਗਰੂਪ ਕਹਿੰਦੇ ਪਏ ਆ ਕਿ ਅੱਜ ਆਪਾਂ ਚਣੇ ਬਣਾਈਏ, ਬਲੈਕ ਚਣੇ, ਤੇ ਗਏ ਤਾਂ ਹੈਗੇ ਆ ਲੈਣ। ਤੇ ਹੁਣ ਵੇਖੋ ਆਉਂਦੇ ਆ ਤੇ ਕੀ ਕਰਦੇ ਆ, ਤੇ ਥੋੜ੍ਹਾ ਟਾਈਮ ਬੈਠਦੇ ਆ, ਫਿਰ ਮਿਲਦੇ ਤੁਹਾਨੂੰ।
ਲਓ ਜੀ, ਦੁਪਹਿਰ ਦੇ ਵੱਜ ਗਏ ਨੇ ਢਾਈ, ਢਾਈ ਵੱਜ ਗਏ ਕਿ ਤਿੰਨ ਵੱਜ ਗਏ ਆ? ਤਿੰਨ, ਸੌਰੀ, ਢਾਈ ਵਜੇ ਪ੍ਰਭ ਨੂੰ ਛੁੱਟੀ ਹੁੰਦੀ ਸਕੂਲ ਤੋਂ ਤੇ ਤਿੰਨ ਵੱਜ ਗਏ ਆ ਤੇ ਪ੍ਰਭ ਆ ਗਿਆ ਸਕੂਲੋਂ ਘਰ। ਤੇ ਹੁਣ ਆਪਾਂ ਬਣਾ ਲਈ ਆ ਇੱਧਰ ਚਾਹ। ਪ੍ਰਭ ਦੇ ਆਉਣ ਤੋਂ ਪਹਿਲਾਂ ਪਹਿਲਾਂ ਬਣਾ ਲਈ ਸੀਗੀ ਮੈਂ, ਕਿਉਂਕਿ ਪਤਾ ਹੁੰਦਾ ਕਿ ਬੇਟੇ ਨੇ ਜਿਹੜੇ ਟਾਈਮ ਤੋਂ ਸਕੂਲੋਂ ਆਉਣਾ। ਹੁਣ ਚਾਹ ਨਾਲ ਕੀ ਖਾਣਾ? ਕੀ ਖਾਣਾ? ਚਪੇੜਾ? ਕਹਿੰਦਾ ਚਾਹ ਨਾਲ ਮੈਂ ਚਪੇੜਾਂ ਖਾਣੀਆਂ।
ਹੈਗਾ ਕੁਛ ਖਾਣ ਨੂੰ?
ਖਾਵਾਂਗੇ ਹੀ ਕੁਛ, ਖਵਾਉਂਗੀ ਤੁਹਾਨੂੰ।
ਕੁਛ ਹੈ ਕੁਛ
ਜੇ ਪਰੌਂਠੀ ਖਾਣੀ, ਪਰੌਂਠੀ ਬਣਾ ਦਾਂ?
ਨਹੀਂ, ਪਰੌਂਠੀ ਖਾ ਲਾਂਗੇ।
ਹਾਂ, ਪਰੌਂਠੀ ਨਹੀਂ ਖਾਣੀ ਮਤਲਬ, ਹੋਰ ਜੋ ਮਰਜ਼ੀ ਖਾ ਲਈਏ।
ਲੂਣ ਪਾ ਦਿਓ ਬਾਬਾ ਵਿੱਚ।
ਸਨੋਏ, ਸਨੋਈ ਕਿੱਥੇ ਚੱਲਿਆ ਅੱਜ? ਸਨੋਈ ਇਹਨੂੰ ਵੀ ਨਾ ਹੁਣ ਗਰਮੀ, ਜਿੱਦਾਂ ਗਰਮੀਆਂ ਵਾਲੇ ਦਿਨ ਸ਼ੁਰੂ ਹੋ ਗਏ ਨਾ, ਮੇਰੇ ਗਰਮੀ ਠੰਡ ਗਰਮੀ ਜੀ ਫੀਲ ਹੁੰਦੀ। ਇਹ ਭਰਾਵਾ ਕਦੀ ਮੰਜੇ ਥੱਲੇ, ਕਦੀ ਇਹ ਛਾਵੇਂ, ਕਦੀ ਇਹ ਧੁੱਪੇ, ਕਦੀ ਇਹ ਛਾਵੇਂ, ਕਦੀ ਇਹ ਧੁੱਪੇ। ਇਹਨੇ ਸਾਰਾ ਦਿਨ ਇਹਦਾ ਵੀ ਏਦਾਂ ਹੀ ਰਿਹਾ ਹੀ ਅੱਜ। ਸਨੋਈ
ਕਿੱਥੇ ਤੈਨੂੰ ਲੈ ਇੱਧਰ ਵੇਖ।
ਹੂੰ ਚੱਲਣ ਦੇ। ਕਿਸੇ ਕਰ ਲਈ?
ਨਹੀਂ ਕੀਤੀ।
ਕਰ ਲਈ ਆ, ਕਰ ਲਈ ਆ, ਕਰ ਲਈ ਆ।
रिकॉर्डिंग हुई है, हमारे पास रिकॉर्डिंग है।
ਹੂੰ ਲਓ ਗਾਇਸ, ਹੁਣ ਆਪਾਂ ਚੱਲਦੇ ਆਂ ਬਾਹਰ, ਉੱਥੇ ਬੈਠ ਕੇ ਪੀਨੇ ਆ ਧੁੱਪੇ, ਥੋੜਾ ਜਿਹਾ ਧੁੱਪੇ ਹੋ ਕੇ ਤੇ ਥੋੜੀ ਜਿਹੀ ਛਾਵੇਂ ਹੋ ਕੇ ਤੇ ਚਾਹ ਪੀਨੇ ਆ, ਹਨਾ?
ਓਇਆ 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 ਓ ਓ
ਇੱਥੇ ਪਾ ਦਾਂ ਕਿ ਉੱਥੇ ਪਾਵਾਂ?
ਉੱਥੇ।
ਉਹਦੇ ਚਲੀ, ਬਾਹਰ ਚਲੀ। ਬਾਹਰ ਤਿੰਨ ਵੱਜ ਗਏ, ਮੇਰੇ ਬੱਚੇ ਟਿਊਸ਼ਨ ਵਾਲੇ ਆਉਣ ਵਾਲੇ ਆ।
ਫਿਰ ਇੱਥੇ ਆ ਜਾਓ।
ਹੂੰ ਇੱਥੇ ਚਾਹ ਪੀ ਕੇ ਫਿਰ ਆਪਾਂ ਚੱਲਦੇ ਬਾਹਰ। ਤੇ ਕੱਪੜੇ ਸਾਰੇ ਤੂੰ ਇੱਕੇ ਥਾਂ ਲਾ ਕੇ ਰੱਖਣੇ ਆ, ਠੀਕ? ਕੱਲ ਪੱਕਾ ਛੁੱਟੀ ਆ?
ਓ ਓ।
ਕੱਲ ਨੂੰ ਛੁੱਟੀ ਆ?
ਸ਼ਾਇਦ।
ਸ਼ਾਇਦ ਨਹੀਂ, ਮੈਮ ਮੈਮ ਨੇ ਦੱਸਿਆ ਨਹੀਂ ਆ।
ਹਮ,
ਹੂੰ ਫਿਰ ਰਾਤ ਨੂੰ ਵੈਸੇ ਸ਼ਾਮਾਂ ਨੂੰ ਮੈਸੇਜ ਆਊਗਾ।
ਹਾਂਜੀ।
ਚਲੋ ਠੀਕ ਆ, ਫਿਰ ਵੇਖਦੇ ਹਾਂ ਕੀ ਹਿਸਾਬ ਕਿਤਾਬ। ਜੇ ਤੇ ਛੁੱਟੀ ਹੋਈ ਫਿਰ ਠੀਕ ਆ, ਤੇ ਜੇ ਛੁੱਟੀ ਫਿਰ ਆਪਾਂ ਕੱਲ ਚੋਲੇ ਚੱਲਾਂਗੇ।
ਕੀ ਕਰਨ?
ਸੂਟ ਵੇਖਣ ਆਇਆ।
ਮੈਂ ਨਹੀਂ ਜਾਊਂਗਾ।
ਕਿਉਂ?
ਮੈਂ ਸਕੂਟੀ ਲੈ ਕੇ ਆਵੇ।
ਹਾਂ, ਸਕੂਟੀ ਲੈ ਕੇ ਹਮ ਆਇਆ ਸੀਗਾ।
ਹਾਂ।
ਹੂੰ ਤੇ ਅੱਜ ਮੈਂ ਆਹ ਸੂਟ ਪਾਇਆ ਤੇ ਇਹ ਸੂਟ ਦੇ ਇੱਧਰ ਦੇਖੋ, ਆਹ ਮੈਂ ਲਾਈ ਇੰਕ।
ਕਿੱਦਾਂ?
ਆਹ ਪ੍ਰਭ ਨੇ ਲਾਈ ਮੇਰੇ। ਇੱਕ ਵਾਰੀ ਮੈਂ ਤੇ ਪ੍ਰਭ ਠੱਠੇ ਜਾਂਦੇ ਹਾਂ ਤੇ ਪ੍ਰਭ ਨੇ ਆਪਣੇ ਸਕੂਲ ਵਾਲਾ ਬੈਗ ਪਾਇਆ ਸੀਗਾ ਤੇ ਉਹ ਬੈਗ ਦੇ ਵਿੱਚ ਪੈਨ ਸੀਗਾ ਤੇ ਪੈਨ ਜਿਹੜਾ ਵਾ ਨਾ ਉਹ ਇੱਥੇ ਘਸਰ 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 ਕੇ ਇੱਥੇ ਆਵੇ, ਵੇਖੋ ਸ਼ਾਹੀ ਲੱਗ ਗਈ। ਤੇ ਇਹ ਮੇਰਾ ਸੂਟ ਇਸ ਕਰਕੇ ਖਰਾਬ ਹੋ ਗਿਆ। ਤੇ ਅੱਜ ਮੈਂ ਨਾ ਬਣਾਉਣੀਆਂ ਸੀ ਕੁਛ ਕਰੀਲਾ, ਇਹਦੇ ਨਾਲ ਦੁਪੱਟਾ ਬੜਾ ਵਧੀਆ, ਮੈਂ ਤੁਹਾਨੂੰ ਦਿਖਾਉਣੀ ਇੱਕ ਮਿੰਟ। ਇੱਥੇ ਆ ਜਾ ਪ੍ਰਭ ਬਾਹਰ। ਆਹ ਦੇਖੋ, ਮੇਰਾ ਸੂਟ ਨਾਲ ਨਾ ਦੁਪੱਟਾ ਬਹੁਤ ਵਧੀਆ। ਤੇ ਮੇਰਾ ਹੁਣ ਮੇਰਾ ਦਿਲ ਕਰਦਾ ਕਿ ਜਦੋਂ ਹੁਣ ਗਰਮੀਆਂ ਆ ਗਈਆਂ ਨਾ, ਹੁਣ ਮੈਂ ਗਰਮੀਆਂ ਦੇ ਵਿੱਚ ਰੰਗ ਦਾ ਹਾਏ ਨੀ ਮੇਰਾ ਦਿਲ ਮੰਗਦਾ, ਤਾਂ ਕਹਿੰਦੇ ਦੁਪੱਟਾ ਤੇਰਾ ਸਾਥ ਇਹਦੇ ਨਾਲ ਹੁਣ ਗਰਮੀਆਂ ਦੇ ਵਿੱਚ ਮੈਂ ਸੂਟ ਬਣਾਉਂਗੀ ਕੋਈ ਪੱਕਾ।
ਦੁਪੱਟਾ ਤੇਰਾ ਸੱਤ ਰੰਗ ਦਾ।
ਤੇ ਜਗਰੂਪ ਦਾ ਨਹਾਉਣ ਤੇ ਉੱਥੋਂ ਬਸ ਰੌਲਾ ਪਾਈ ਜਾਂਦੇ ਵਾਸ਼ਰੂਮ 'ਚ। ਤੇ ਹੁਣ ਆਪਾਂ ਚਾਹ ਪੀ ਲਈਏ ਥੋੜੀ ਦੇਰ।
ਉਹ ਕਿੱਥੋਂ ਆਈ ਆ?
ਆ ਲੈ, ਤੂੰ ਕਿੱਥੋਂ ਆਈ ਫਿਰ ਕੇ?
ਇਹ ਇਹ ਉਹਨਾਂ ਘਰੋਂ ਆਈ ਏ।
ਆ ਵੇਖ ਲਾ,
ਮੇਰੇ ਕੋਲ ਕਿੱਦਾਂ ਆਉਣੀ ਹੁੰਦੀ?
ਉਸਨੂੰ ਤੇ ਤੂੰ ਘਰੇ ਨਹੀਂ ਬੈਠਾ ਜਾਂਦਾ। ਚੱਲ ਦੁੱਧ ਪੀ ਲਈ, ਉਹ ਵਾਲਾ ਦੁੱਧ ਪਾਇਆ ਉਹ ਵੀ ਨਹੀਂ ਪੀਤਾ, ਸਵੇਰ ਦੀ ਨੇ ਰੋਟੀ ਵੀ ਨਹੀਂ ਖਾਧੀ, ਹੁਣ ਮੈਂ ਰੋਟੀ ਸੁੱਟੀ ਇਹਦੀ। ਆ ਵੇ ਆ ਵੇ ਰੋਟੀ ਪਤਾ ਕਿਹੜੀ ਖਾਂਦੀ ਬਈ। ਚਲੋ ਅੱਜ ਕਰ।
ਬੋਲੋ ਜਰਾ ਬੋਲੋ।
ਪ੍ਰਭ, ਜਗਰੂਪ, ਓ ਜਗਰੂਪ, ਸੁਣਦੇ ਨਹੀਂ ਮੇਰੀ ਗੱਲ? ਠੰਡੀ ਬਹੁਤ ਲੱਗ ਰਹੀ ਹੈ। ਲੋ ਗਾਇਸ, ਟਾਈਮ ਹੋ ਗਿਆ ਸਾਢੇ ਛੇ, ਸਾਢੇ ਛੇ ਬੋਲਣ ਲੱਗੀ, ਸਾਢੇ ਨੂੰ ਮੈਂ ਸਾਢੇ ਛੇ ਬੋਲਦੀ ਪਈ ਜੇ। ਵੇਖੋ ਟਾਈਮ ਹੋ ਗਿਆ ਸਾਢੇ ਛੇ ਵਜੇ ਦਾ ਤੇ ਹੁਣੇ ਹੀ ਮੈਂ ਫ੍ਰੀ ਹੋ ਕੇ ਆਈ ਹਾਂ ਬਾਹਰੋਂ ਬੱਚਿਆਂ ਨੂੰ ਟੀਚ ਕਰਕੇ। ਤੇ ਅਜੇ ਬੱਚੇ ਖੜੇ ਆ, ਉਹਨਾਂ ਦੇ ਪੇਰੈਂਟਸ ਲੈਣ ਨਹੀਂ ਆਏ ਤੇ ਥੋੜੇ ਟਾਈਮ ਤੱਕ ਸ਼ਾਇਦ ਉਹ ਆ ਜਾਣਗੇ ਤੇ ਫਿਰ ਉਹ ਚਲੇ ਜਾਣਗੇ ਵਿਚਾਰੇ। ਇਸ ਟਾਈਮ ਨਾ ਹੁਣ ਤੇ ਵੈਸੇ ਅੱਗੇ ਹਨੇਰਾ ਹੋ ਜਾਂਦਾ ਸੀਗਾ ਸਾਢੇ ਪੰਜ ਵਜੇ ਪੂਰਾ, ਤੇ ਹੁਣ ਇੱਕਦਮ ਪੂਰਾ ਸਾਢੇ ਛੇ ਹੋ ਚੱਲੇ ਤੇ ਪੂਰਾ ਅਜੇ ਤੱਕ ਚਾਨਣ ਹੈਗਾ ਵਾ। ਤੇ ਆਪਾਂ ਅੱਜ ਜਿਵੇਂ ਕਿ ਤੁਹਾਨੂੰ ਮੈਂ ਦਿਖਾਇਆ ਸੀਗਾ ਕਿ ਆਪਾਂ ਬਣਾਉਣੇ ਆ ਚਣੇ। ਚਣੇ ਬਣਾਉਣ ਲਈ ਆਪਾਂ ਤੜਕਾ ਕੱਟਦੇ ਪਏ ਆ। ਮੇਰੀਆਂ ਅੱਖਾਂ ਦੇ ਵਿੱਚੋਂ ਪਿਆਜ਼ ਦੀ ਕੜੱਤਣ ਚਲੇ ਗਈ ਆ।
ਮੈਂ ਜਗਰੂਪ ਨੂੰ ਉਠਾ ਕੇ ਲਿਆਉਣੀ, ਇੱਕ ਮਿੰਟ ਰੁਕੋ। ਲਓ ਗਾਇਸ, ਮੈਂ ਲੱਗੀ ਸੀਗੀ ਤੜਕਾ ਗ੍ਰਾਈਂਡ ਕਰਨ ਤੇ ਮੈਨੂੰ ਨਾ ਇੱਕ ਗੱਲ ਯਾਦ ਆ ਗਈ ਜਿਹੜੀ ਕਿ ਪਰਸੋਂ ਮੇਰੇ ਨਾਲ ਹੋਈ। ਪਰਸੋਂ ਮੈਂ ਬਣਾਉਣ ਲੱਗੀ ਸੀਗੀ ਆਲੂ ਮਟਰ ਦੀ ਸਬਜ਼ੀ ਤੇ ਮੈਂ ਨਾ ਤੜਕਾ ਐਵੇਂ ਇਹਦੇ ਨਾਲ ਹੀ ਗ੍ਰਾਈਂਡ ਕਰਨਾ ਸੀਗਾ, ਇਧਰ ਦੇਖੋ ਐਵੇਂ। ਤੇ ਜਦੋਂ ਮੈਂ ਐਵੇਂ ਕਰਕੇ ਤੜਕਾ ਗ੍ਰਾਈਂਡ ਕਰਨ ਦੀ ਨਾ ਇਹਦੇ ਵਿੱਚ ਇਸ ਬਲੈਂਡਰ ਦੇ ਨਾਲ, ਆਹ ਵਾਲੇ ਦੇ ਨਾਲ, ਤੇ ਇੱਕੇ ਦਮ ਨਾ ਇਹਦੇ ਵਿੱਚ ਹੀ ਮੈਂ ਮਿਰਚ ਵੀ ਪਾਈ ਤੇ ਮਿਰਚ ਦਾ ਜਿਹੜਾ ਹੁੰਦਾ ਨੀ ਵਿੱਚ ਬੀਜ, ਉਹ ਮਿਰਚ ਦਾ ਬੀਜ ਇੱਕੇ ਦਮ ਉੱਡ ਕੇ ਤੇ ਮੇਰੀ ਆਹ ਵਾਲੀ ਅੱਖ ਦੇ ਵਿੱਚ ਪੈ ਗਿਆ ਤੇ ਇੰਨਾ ਕੁ ਜ਼ਿਆਦਾ ਉਹਨੇ ਮੈਨੂੰ ਤੰਗ ਕੀਤਾ ਨਾ, ਪੂਰਾ ਅੱਧਾ ਘੰਟਾ ਮੈਂ ਆਪਣੀ ਜਿਹੜੀ ਆ ਅੱਖ ਜਿਹੜੀ ਆ ਨਾ ਉਹ ਠੰਡੇ ਪਾਣੀ ਦੇ ਛਿੱਟੇ ਮਾਰੀ ਗਈ ਮਾਰੀ ਗਈ, ਫਿਰ ਜਾ ਕੇ ਸੈੱਟ ਹੋਏ। ਨਹੀਂ ਤੇ ਇੰਨਾ ਕੁ ਜ਼ਿਆਦਾ ਮੇਰਾ ਬੁਰਾ ਹਾਲ ਹੋਇਆ ਨਾ। ਤੇ ਹੁਣ ਮੈਂ ਜਦੋਂ ਵੀ ਉਦੋਂ ਦਾ ਜਦੋਂ ਵੀ ਮੈਂ ਐਵੇਂ ਤੜਕਾ ਗ੍ਰਾਈਂਡ ਕਰਨਾ ਹੁੰਦਾ ਵਾ ਨਾ ਤੇ ਉਹਨੂੰ ਮੈਂ ਐਵੇਂ ਮੂੰਹ ਸਾਈਡ ਨੂੰ ਕਰਕੇ ਤੇ ਫੇਰ ਕਰਦੀ ਪਈ ਆ, ਨਹੀਂ ਤੇ ਮੈਨੂੰ ਸੱਚੀ ਇੰਨਾ ਉਦੋਂ ਦਾ ਡਰ ਲੱਗਣ ਦਿਆ ਨਾ। ਜਦੋਂ ਇੱਕ ਵਾਰੀ ਥੋੜਾ ਜਿਹਾ ਮਤਲਬ ਕਿ ਗ੍ਰਾਈਂਡ ਹੋ ਜਾਏ ਨਾ, ਫਿਰ ਭਾਵੇਂ ਆਪਾਂ ਐਵੇਂ ਨੂੰ ਕਰੀ, ਜਦੋਂ ਆਪਾਂ ਫਸਟਲੀ ਜਦੋਂ ਐਵੇਂ ਇਹਨੂੰ ਗ੍ਰਾਈਂਡ ਨੂੰ ਵਿੱਚ ਰੱਖ ਕੇ ਤੜਕਾ ਗ੍ਰਾਈਂਡ ਕਰਨ ਲੱਗਦੇ ਆ ਨਾ, ਤੇ ਇੱਕਦਮ ਹੀ ਜਿਹੜਾ ਕੋਈ ਵੀ ਚੀਜ਼ ਜਿਹੜਾ ਉਹ ਬੁੜਕ ਕੇ ਆਪਣੀ ਆਈਜ਼ ਦੇ ਵਿੱਚ ਪੈ ਸਕਦੀ ਆ। ਤੇ ਇਸ ਕਰਕੇ ਤੁਸੀਂ ਵੀ ਜੇਕਰ ਤੁਹਾਡੇ ਘਰ ਵੀ ਹੈ ਨਾ ਐਵੇਂ ਦਾ ਹੈਂਡ ਬਲੈਂਡਰ ਆ ਤੇ ਬੜੇ ਧਿਆਨ ਦੇ ਨਾਲ ਐਵੇਂ ਕਰਿਆ ਕਰੋ। ਕੰਮ ਹੋ ਰਿਹਾ ਆ, ਫੋਨ ਫੜ ਫੜਿਆ ਵੀਡੀਓ ਆਪਣੇ ਲੋਰ ਦੇ ਵਿੱਚ, ਹਾਏ ਮੇਰੇ ਮੰਮਾ ਕੋ ਕਿਆ ਹੋ ਗਿਆ, ਇਹ ਆਪਣੇ ਫਨੀ ਜ਼ੋਨ ਚ ਆ ਗਈ, ਮੇਰੀ ਜਾਨ ਨਿਕਲੀ ਜਾਵੇ। ਲੈ ਜਾਓ ਲੈ ਜਾਓ ਬੇਟਾ ਲੈ ਜਾਓ। ਤੇ ਮੈਨੂੰ ਸੱਚੀ ਇੰਨਾ ਕੁ ਜ਼ਿਆਦਾ ਰੋਣਾ ਹੈ ਨਾ, ਇੱਕ ਘੰਟਾ ਪੂਰਾ ਮੇਰੀ ਅੱਖਾਂ ਦੇ ਵਿੱਚੋਂ ਪੂਰਾ ਪਾਣੀ ਤੇ ਅੱਖ ਮੇਰੀ ਲਾਲ, ਅੱਖ ਮੇਰੀ ਲਾਲ।
ਹੱਥ ਹੀ ਨਹੀਂ ਜਾਣਾ।
ਜਦੋਂ ਇਹ ਮੇਰੇ ਲਾਗੇ ਪਖੰਡ ਜੇ ਕਰੀ ਜਾਵੇ ਫਿਰ ਮੈਨੂੰ ਹਾਸਾ ਵੀ ਆਈ ਜਾਵੇ ਵੀ ਤੂੰ ਕੀ ਕਰਦਾ ਫਿਰਦਾ ਤੂੰ।
ਹਾਂਜੀ, ਆ ਗੁੱਝਣ ਡਿਆ ਜੇ ਆਟਾ।
ਤੇ ਗੱਲ ਤੇ ਬਣ ਗਈ ਆ, ਗੁੱਸਾ ਨਾ ਕਰੀ। ਹੈਂ, ਬੋਲਾਂ?
ਬੋਲੋ, ਕੀ ਬੋਲਣਾ?
ਨੰਗਾ ਛੱਡਿਆ ਈ ਝਾਟਾ।
ਹਾਏ ਮੈਂ ਮਰ ਜਾਵਾਂ, ਇੱਧਰ ਵੇਖ ਲਓ। ਮਤਲਬ ਕਿ ਜਦੋਂ ਤੁਸੀਂ ਵੀਡੀਓ ਦੀ ਸ਼ੁਰੂਆਤ ਕਰਨੀ ਕਿ ਮੇਰੀ ਬੇਇੱਜ਼ਤੀ ਤੁਸੀਂ ਕਰਨੀ ਆ, ਹੈ ਹੱਦ ਹੋ ਗਈ ਆ ਕਿ ਹੁਣ ਮੈਂ ਆਟਾ ਗੁੰਨਾ ਕਿ ਸਿਰ ਤੇ ਕੱਪੜਾ ਰੱਖਾਂ, ਹੈ ਕੋਈ ਹਾਲ ਨਹੀਂ ਤੁਹਾਡਾ। ਇੱਧਰ ਦੇਖੋ ਗਾਇਸ, ਇਹਨਾਂ ਦਾ ਇਹੋ ਹੀ ਹਾਲ ਆ। ਪਹਿਲਾਂ ਮੈਂ ਨਾ ਜਦੋਂ ਦੁਪਹਿਰੇ ਫੋਨ ਤੇ ਗੱਲ ਕਰਨੀ ਨਾ, ਮੈਂ ਤੇ ਮੇਰੀ ਭੈਣ, ਠੀਕ ਆ, ਇਹਨਾਂ ਨੂੰ ਕੀ ਕੀ ਗੱਲਾਂ ਕਰਨ ਦੀਆਂ ਹਾਂ ਭੈਣਾਂ ਭੈਣਾਂ, ਮੈਨੂੰ ਵੀ ਦੱਸ, ਮੈਨੂੰ ਵੀ ਦੱਸ, ਦੱਸ ਅਸੀਂ ਕੋਈ ਚੁਗਲੀ ਕਰਨ ਦੀਆਂ ਤੁਹਾਡੀ ਤੁਹਾਡੇ ਮੈਂ ਉੱਚੀ ਉੱਚੀ ਬੋਲ ਕੇ, ਇਹ ਵੀ ਨਹੀਂ ਕਿ ਮੈਂ ਹੌਲੀ ਹੌਲੀ ਗੱਲਾਂ ਕਰਨ ਡਈ ਹਾਂ।
ਹਮ, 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 ਹਮ।
ਦੱਸੋ ਇਹਨਾਂ ਨੂੰ ਤਾਂ ਕੀ ਆਂਦੇ ਹੁੰਦੇ, ਸਹੁਰੇ ਪਰਿਵਾਰ ਨੂੰ ਤਾਂ ਇਹੀ ਫਿਕਰ ਪੈ ਜਾਂਦਾ ਵਾ ਕਿ ਮਾਂ ਦਾ ਫੋਨ ਆਉਂਦਾ, ਭੈਣ ਦਾ ਫੋਨ ਆਉਂਦਾ, ਪਤਾ ਨਹੀਂ ਸਾਡੀਆਂ ਹੀ ਚੁਗਲੀਆਂ ਕਰਨ ਦੀਆਂ ਕਦੀ।
ਨਹੀਂ, ਐਵੇਂ ਚੁਗਲੀਆਂ, ਇਹਦੇ ਵਿੱਚ ਇਹ ਹੁੰਦਾ ਵਾ ਵੀ ਵੀ ਸੁੱਖ ਸਾਂਦ ਰਾਜੀ ਬਾਜੀ ਆ ਨਾ।
ਹਮ ਉਹ ਸੁੱਖ ਸਾਂਦ ਆ ਨਾ, ਤੇ ਫਿਰ ਮਤਲਬ ਕਿ ਪੁੱਛਦੇ ਕਿਉਂ ਹੁੰਦੇ ਜੇ ਕੀ ਗੱਲਾਂ ਕਰਨ ਦੀਆਂ,
ਅਹ ਸਾਨੂੰ ਆਨੂੰ ਫਿਕਰ ਪੈ ਜਾਂਦਾ ਵੀ ਕੋਈ ਵੀ ਸੁੱਖ ਸਾਂਦ ਰਾਜੀ ਬਾਜੀ ਹੋਵੇ।
ਤੇ ਸੁੱਖ ਸਾਂਦ ਰਾਜੀ ਬਾਜੀ ਆ, ਤੇ ਉਹਦੇ ਦੱਸ ਹੱਦ ਹੋ ਗਈ। ਰੋਜ਼ ਜਿਹੜੀ ਜਿਹੜੀਆਂ ਗੱਲਾਂ ਭੈਣਾਂ ਭੈਣਾਂ ਦੀਆਂ, ਸੌ ਗੱਲਾਂ, ਸੌ ਦੁੱਖ ਸੁੱਖ ਹੈ ਆਪਣੇ ਘਰਾਂ ਦੇ ਕਰਨੇ ਪੈਂਦੇ ਆ।
ਆਹ ਨਾ ਹੋਰ ਮੈਂ ਵੀ ਸੌ ਦੁੱਖ ਸੁੱਖ ਆ, ਤੇ ਉਹਨਾਂ ਸੌਆਂ ਚੋਂ ਕੋਈ ਇੱਕ ਅੱਧਾ ਦੁੱਖ ਵੀ ਹੋ ਸਕਦਾ।
ਹਮ
ਸੁੱਖ ਦਾ ਤਾਂ ਚੱਲ ਨਹੀਂ ਦੱਸਦਾ ਬੰਦਾ, ਦੁੱਖ ਦਾ ਵੀ ਕੋਈ ਦੱਸ।
ਐਵੇਂ ਦੁੱਖ ਦਾ ਕਿਹੜੀ ਸੁੱਖ ਦੱਸੀ ਦੇ ਵੀ ਹਾਂ ਭਾਈ ਆਹ ਗੱਲ ਏਦਾਂ।
ਹਮ,
ਪਹਿਲੀ ਗੱਲ ਤੇ ਕੋਈ ਫਾਲਤੂ ਉਹੋ ਜਿਹੀਆਂ ਗੱਲਾਂ ਸੁੱਖ ਦੁੱਖ ਵੀ ਆਪਾਂ ਘੱਟ ਹੀ ਕਰਦੇ ਆ। ਸਾਨੂੰ ਤਾਂ ਇੱਕੋ ਹੀ ਗੱਲ ਹੁੰਦੀ ਆ, ਆਹ ਪ੍ਰੋਗਰਾਮ ਆਉਣ ਵਾਲਾ, ਆਪਾਂ ਆਹ ਸੂਟ ਸਵਾਉਣਾ, ਆਹ ਏਦਾਂ ਜਾਣਾ, ਤੂੰ ਜਾਣਾ, ਬਸ ਇਹੋ ਸਲਾਹਾਂ ਹੁੰਦੀਆਂ, ਤੂੰ ਜਾਣਾ ਵਾ ਦੱਸ, ਜੇ ਤੂੰ ਜਾਣਾ ਫਿਰ ਮੈਂ ਜਾਣਾ, ਬਸ ਆਹ ਗੱਲ ਹੁੰਦੀ, ਸਲਾਹਾਂ ਕਰੀਦੀਆਂ, ਉੱਥੇ ਕੀ ਦੇਣਾ ਕੀ ਲੈਣਾ, ਘਰ ਦੀ ਸੁਣਾ, ਬੱਚਿਆਂ ਦੀ ਸੁਣਾ, ਇਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ। ਤੇ ਇਹਨਾਂ ਨੂੰ ਤੇ ਸਹੁਰੇ ਪਰਿਵਾਰ ਵਾਲਿਆਂ ਨੂੰ ਤੇ ਉਂਝ ਹੀ ਫਿਕਰ ਪੈ ਜਾਂਦਾ ਕਿ ਖਣੀ ਇਹ ਭਾਊ ਸਾਡੀਆਂ ਹੀ ਚੁਗਲੀਆਂ ਕਰਦੀ ਹੋ।
ਫਿਰ ਇਹ ਫਿਰ ਨਹੀਂ ਨਹੀਂ, ਦੇ ਜਦੋਂ ਦੇਣ ਲੈਣ ਦੀ ਗੱਲ ਆਉਂਦੀ ਨਾ, ਫਿਰ ਉਹ ਆਪਾਂ ਫੋਨ ਕਰ ਕਰ ਪੁੱਛਦੇ ਹਾਂ ਵੀ ਤੂੰ ਕੀ ਦੇਣਾ, ਵੀ ਜੇ ਉਹਨੇ ਹੈ ਮੈਂ ਆਹ ਦੇਣਾ, ਬਸ ਆਪਾਂ ਵੀ ਉੱਥੇ ਬ੍ਰੇਕ ਮਾਰਦੀ ਵੀ ਆਪਾਂ ਵੀ ਆਹ ਸੋਚਿਆ ਹੁੰਦਾ ਵਾ ਵੀ ਚੱਲ ਕੁਛ ਆਪਾਂ ਵੱਧ ਦੇਵਾਂਗੇ ਜਾਂ ਆਹ ਦੇਵਾਂਗੇ, ਉਹ ਦੇਵਾਂਗੇ, ਤੇ ਜਦੋਂ ਲੱਗਦਾ ਨਾ ਪਤਾ ਵੀ ਉਹਨੇ ਆਹ ਦੇਣਾ, ਤੇ ਫਿਰ ਆਪਾਂ
ਹੂੰ ਹੂੰ ਹਾਂ ਵੀ ਵੀ ਜੇ ਜਿੰਨਾ ਫੇਰ ਆਖੀਦਾ ਕਿਉਂ ਅਸੀਂ ਕਿਉਂ ਵਧਣਾ ਚੜਨਾ ਹੈ, ਉਹ ਪਤਾ ਚੜ ਚੜ ਕੇ ਕੀ ਕਹਿੰਦੇ ਹੁੰਦੇ ਕਿ ਐਵੇਂ ਵਧਾ ਕੇ ਉਹ ਕਰਨਾ ਵਾ, ਜਿੰਨਾ ਕੁ ਉਹਨੇ ਦੇਣਾ ਓਨਾ ਕੀ ਆਪਾਂ ਕਰੀਏ ਤੇ ਬਰਾਬਰ ਦਾ ਰਵੇ, ਆਹ ਗੱਲ ਹੁੰਦੀ ਆ, ਨਾ ਕਿਸੇ ਨੂੰ ਅਗਲੇ ਨੂੰ ਗੁੱਸਾ ਲੱਗੇ ਵੀ ਇੱਕ ਭੈਣ।
ਹਮ, ਹਮ, ਨਾ ਉਹਨੂੰ ਗੁੱਸਾ ਲੱਗੇ। ਪਰ ਇਹਦੇ ਵਿੱਚ ਇੱਕ ਗੱਲ ਹੋਰ ਵੀ ਆ ਕਿ ਵੀ ਇੱਕ ਜੇ ਆਪਾਂ ਕੋਈ ਰਿਸ਼ਤੇ, ਇੱਕ ਭੈਣ ਭਰਾ ਅਮੀਰ ਹੁੰਦਾ, ਇੱਕ ਵਿਚਾਰਾ ਕੋਈ ਗਰੀਬ ਹੁੰਦਾ ਵਾ, ਉਹਦੇ ਵਿੱਚ ਕੀ ਆ ਕਿ ਜੇ ਆਪਾਂ ਆਖੀਏ ਵੀ ਮੇਰੇ ਕੋਲੇ ਤਾਂ ਹੈਗਾ, ਮੈਂ ਤਾਂ ਦਊਂਗਾ, ਮੈਂ ਉਹ ਤੋਂ ਚੜ੍ਹ ਕੇ ਦਊਂਗਾ, ਤੇ ਇਹਦੇ ਵਿੱਚ ਕੋਈ ਵਡਿਆਈ ਨਹੀਂ ਹੁੰਦੀ।
ਹਾਂਜੀ। ਉਹ ਹਾਂ
ਉਹ ਇਹਦੇ ਵਿੱਚ ਸਗੋਂ ਮਿਲ ਵਰਤ ਕੇ ਚੱਲਣਾ ਚਾਹੀਦਾ ਕਿ ਸਲਾਹ ਨਾਲ ਵੀ ਚਲੋ ਜੇ ਕੋਈ ਭੈਣ ਭਰਾ ਆਪਣਾ ਕਮਜ਼ੋਰ ਆ, ਅਤੇ ਜੇ ਉਹ ਆਂਦਾ ਵੀ ਆਪਾਂ ਇੰਨਾ ਦੇਣਾ ਵਾ, ਅਤੇ ਵੀ ਉਹਦੀ ਹੈਸੀਅਤ ਦੇ ਹਿਸਾਬ ਨਾਲ, ਤਾਂ ਫਿਰ ਆਪਾਂ ਨੂੰ ਉਹਦੇ ਨਾਲ ਚੱਲਣਾ ਚਾਹੀਦਾ, ਕਿਉਂਕਿ ਆਪਾਂ ਨੂੰ ਵਧਣਾ ਚੜ੍ਹਨ ਦੀ ਅੱਜ ਕੱਲ੍ਹ ਸਮਾਂ ਤਾਂ ਬੜਾ ਅਗਾਂਹ ਵਾ ਵੀ ਇੱਕ ਦੂਜੇ ਨੂੰ ਆਂਦਾ ਵੀ ਬੰਦਾ ਆਂਦਾ ਵੀ ਮੈਂ ਇਹ ਤੋਂ ਅੱਗੇ ਲੰਘ ਕੇ ਤੁਰਾਂ,
ਮਿਲ ਵਰਤ, ਹਾਂ ਹਾਂ ਸਲਾਹ ਕਰਕੇ। ਹੂੰ ਹਾਂ।
ਕਿ ਮੈਨੂੰ ਮੇਰੀ ਸਾਰਿਆਂ 'ਚ ਇੱਜ਼ਤ ਹੋਵੇ, ਮੇਰਾ ਵਾਹ ਵਾਹ ਹੋਵੇ।
ਪਰ ਇਹ ਵਾਹ ਵਾਹ ਦੇ ਚੱਕਰ ਦੇ ਵਿੱਚ ਇਹ ਇੱਕ ਜਿਹੜਾ ਵਿਚਾਰਾ ਕ- ਕਰਦਾ ਹੀ ਕੋਈ ਦਿਹਾੜੀ ਵਾਲਾ, ਕੋਈ ਕਿਵੇਂ ਆ, ਕੋਈ ਕਈ ਦੋ ਭਰਾ ਜਾਂ ਚਾਰ ਭਰਾ, ਉਹਨਾਂ 'ਚੋਂ ਕੋਈ ਵੱਡੀ ਅਹੁਦਿਆਂ ਦੇ ਆ ਜਾਂ ਕੋਈ ਜ਼ਿਆਦਾ ਅਮੀਰੀ ਉਹਨਾਂ ਦੀ, ਅਤੇ ਜਿਹੜਾ ਛੋਟਾ ਵਿਚਾਰਾ ਕੋਈ ਨਿੱਕਾ ਉਹ ਗਰੀਬ ਆ ਜਾਂ ਉਹਦੇ ਕੋਲ ਘੱਟ ਆ, ਅਤੇ ਜੇ ਉਹ ਆਖੇ ਵੀ ਤੂੰ ਹੁਣ ਮੇਰੀ ਬਰਾਬਰੀ ਕਰ ਵੱਡੇ ਅਹੁਦੇ ਵਾਲਾ, ਤਾਂ ਉਹਦੀ ਬਰਾਬਰੀ ਆਪਾਂ ਨਹੀਂ ਕਰ ਸਕਦੇ।
ਹੂੰ ਹੂੰ ਨਹੀਂ ਕਰ ਸਕਦੇ, ਸਹੀ ਗੱਲ।
ਇਸ ਕਰਕੇ ਆਪਾਂ ਆਪਣੀ ਹੈਸੀਅਤ ਦੇ ਹਿਸਾਬ ਨਾਲ ਚੱਲਣਾ, ਅਤੇ ਜਿਹੜਾ ਉਹ ਆ ਉਹ ਆਪਦੀ ਹੈਸੀਅਤ ਦੇ ਹਿਸਾਬ ਨਾਲ ਚੱਲਦਾ, ਪਰ ਉਹ ਚੱਲਣਾ ਚਾਹੀਦਾ ਵਾ ਆਪਣੇ ਤੋਂ ਕਮਜ਼ੋਰ ਦੇ ਨਾਲ, ਨਾ ਕਿ ਕਿਸੇ ਅਮੀਰ ਨਾਲ।
ਹਾਂ,
ਤਾਂ ਹਰ ਕੋਈ ਚੱਲਦਾ, ਭਰੇ ਨੂੰ ਹਰ ਕੋਈ ਭਰਦਾ।
ਬਿਲਕੁਲ
ਪਰ ਰਹੀ ਗੱਲ ਜਿਹੜੀ ਆ ਵੀ ਆਪਾਂ ਜੇ ਵੇਖ ਕੇ ਚੱਲੀਏ ਵੀ ਨਹੀਂ, ਆਪਾਂ ਆਪਣੇ ਠਾਂ ਵੇਖ ਕੇ ਚੱਲਣਾ ਵਾ, ਆਪਾਂ ਤਾਂਹ ਵੇਖ ਕੇ ਨਹੀਂ ਚੱਲਣਾ। ਅਤੇ ਉਹਦੇ ਵਿੱਚ ਕੀ ਆ, ਉਹਦੇ ਵਿੱਚ ਤੁਹਾਡੇ ਅੰਦਰ ਨੂੰ ਸਕੂਨ ਮਿਲੂਗਾ।
ਬਿਲਕੁਲ ਸਹੀ।
ਇਹ ਨਹੀਂ ਗੱਲ ਹੈਗੀ ਵੀ ਤੁਸੀਂ ਕਹੋ ਵੀ ਮੈਂ ਇਸ ਤਰ੍ਹਾਂ ਕਰਨ ਦੇ ਨਾਲ ਕੋਈ ਇਹ ਇਹ ਲੋਕਾਂ ਦੀ ਵਾਹ ਵਾਹ ਸਿਰਫ ਦੋ ਚਾਰ ਮਿੰਟ ਆ, ਪਰ ਉਸ ਗਰੀਬ ਦੇ ਅੰਦਰ ਜਿਹੜੀ ਹਾ ਉੱਠਦੀ ਆ ਨਾ, ਜਿਹੜਾ ਉਹਦੇ ਅੰਦਰ ਦਰਦ ਉੱਠਦਾ ਵਾ, ਉਹਦਾ ਸ਼ਾਇਦ ਆਪਾਂ ਨੂੰ ਅੰਦਾਜ਼ਾ ਨਹੀਂ ਹੁੰਦਾ। ਕਿਉਂਕਿ ਉਹ ਇਹ ਗੱਲ ਮੈਂ ਇਹ ਇਹ ਨਹੀਂ ਕਹਿਣ ਡਿਆ ਵੀ ਆਪਾਂ ਜਿਹੜਾ ਕੋਈ ਕੋਈ ਆਖੂ ਮੇਰੇ ਕੋਲ ਤਾਂ ਹੈਗਾ ਵੀ ਮੈਂ ਤਾਂ ਵਰਤਣਾ, ਮੈਂ ਤਾਂ ਕੋਲ ਤਾਂ ਹੈਗਾ ਵੀ ਮੈਂ ਤਾਂ ਵਰਤਣਾ, ਮੈਂ ਤਾਂ ਆਹ ਕਰਨਾ।
ਹਾਂਜੀ, ਮੈਂ ਤੇ ਆਹ ਕੰਮ ਕਰਨਾ ਜਾਂ ਮੈਂ ਆਹ ਚੀਜ਼ ਲਿਆਉਣੀ ਆ, ਆਹ ਕਰਨਾ।
ਉਹ ਠੀਕ ਆ, ਤੁਸੀਂ ਤੁਸੀਂ ਕਰਨ ਦੇ ਸਮਰੱਥ ਜੇ, ਤੁਸੀਂ ਕਰ ਸਕਦੇ ਜੇ, ਪਰ ਜੇ ਸੋਚ ਇੱਕ ਸੋਚ ਨੂੰ ਸੋਚ ਸੋਚ ਕੇ ਚੱਲੀਏ ਵੀ ਨਹੀਂ, ਆਪਾਂ ਆਪਣੇ ਤੋਂ ਠਾਂਹ ਜਿਹੜਾ ਵਾ ਥੱਲੇ ਆ, ਆਪਾਂ ਉਹਦੇ ਹਿਸਾਬ ਨਾਲ ਚੱਲਣਾ, ਜਦ ਕਿ ਆਪਣੇ ਕੋਲ ਹੈਗਾ ਵੀ ਆ, ਪਰ ਆਪਾਂ ਉਹਨੂੰ ਨਾਲ ਲੈ ਕੇ ਚੱਲਣਾ ਵਾ।
ਜੀ, ਬਿਲਕੁਲ ਬਿਲਕੁਲ, ਹਾਂ, ਸਹੀ ਗੱਲ।
ਹੈਂ। ਅਤੇ ਆਹ ਚੀਜ਼ਾਂ ਆਉਂਦੀਆਂ ਵਾ, ਹੋਰ ਗੱਲ ਕੋਈ ਨਹੀਂ ਹੁੰਦੀ। ਅਤੇ ਇਹ ਅਸੀਂ ਕਈ ਵਿਆਹਾਂ ਦੇ ਵਿੱਚ ਗਏ ਹਾਂ ਅਤੇ ਸੁਮਨ ਦੇ ਕਈ ਭੈਣ ਭਰਾ ਇਸ ਤਰ੍ਹਾਂ, ਭੈਣਾਂ ਵਾਂ, ਚਾਚੇ ਤਾਇਆਂ ਦੀਆਂ ਕੁੜੀਆਂ ਵਾਂ, ਉਹ ਸਾਰੇ ਇੱਕ ਦੂਜੇ ਦੀ ਸਲਾਹ ਨਾਲ ਵੀ ਆਹ ਤੁਸੀਂ ਕੀ ਦੇਣਾ, ਆਹ ਆਪਾਂ ਕੀ ਦੇਣਾ, ਇਸ ਤਰ੍ਹਾਂ ਉਹ ਫਿਰ ਜਿਹੜੇ ਸਾਰੇ ਮਿਲ ਵਰਤ ਕੇ ਚੱਲਦੇ ਆ।
ਹਮ ਵੀ ਅਸੀਂ ਸਾਰੇ। ਹਾਂ। ਹਮ
ਅਤੇ ਉਹਦੇ ਵਿੱਚ ਇਹ ਨਹੀਂ ਗਾ ਵੀ ਕਿਸੇ ਕੋਲ ਹੈਗਾ ਅਤੇ ਉਹ ਆਂਦਾ ਵੀ ਹੁਣ ਮੈਂ ਵੀ ਮੈਂ ਤਾਂ ਇਹਨਾਂ ਤੋਂ ਵੱਧ ਕੇ ਦਊਂਗਾ, ਹਾਰ ਕੋਈ ਉਦੋਂ ਵੀ ਨਹੀਂ ਪਾ ਦਿੰਦਾ।
ਬਿਲਕੁਲ, ਜਦੋਂ ਆਪਾਂ ਅੱਜ ਆਪਾਂ ਹਨਾ ਵੜ ਵੱਧ ਵੱਧ ਕੇ ਤਿੜ ਤਿੜ ਕੇ ਤਿੜ ਵਿਖਾਵਾ ਕਰੀਏ ਨਾ ਕਰੀਏ, ਤੇ ਜਦੋਂ ਤੱਕ ਨੂੰ ਆਪਣਾ ਸਮਾਂ ਆਉਣਾ ਨਾ ਆਪਣੇ ਬੱਚਿਆਂ ਦੇ ਪ੍ਰੋਗਰਾਮ, ਕਿਉਂਕਿ
ਅਤੇ ਵੈਸੇ ਸਮਾਂ ਤਾਂ ਇਸ ਤਰ੍ਹਾਂ, ਸਮਾਂ ਤਾਂ ਵੇਖੋ ਜੀ, ਸਮਾਂ ਤਾਂ ਕਿਸੇ ਦਾ ਮੁਹਤਾਜ ਨਹੀਂ ਗਾ।
ਹਮ
ਜਿਹੋ ਜਿਹਾ ਹਾਲਾਤ ਦੁਨੀਆਂ ਦੇ, ਜ਼ਿੰਦਗੀਆਂ ਥੋੜ੍ਹੀਆਂ ਹੋ ਗਈਆਂ ਵਾ। ਨਾ ਕਰੋ ਨਹੀਂ, ਕਹਿਣ ਦਾ ਭਾਵ ਇਹ ਦਿਖਾਵਾ ਨਹੀਂ ਕਰਨਾ ਚਾਹੀਦਾ, ਆਪਣੇ ਹਿਸਾਬ ਨਾਲ ਚੱਲਣਾ ਚਾਹੀਦਾ ਵਾ, ਅਤੇ ਜਿਹੜਾ ਕੋਈ ਦੂਸਰਾ ਭੈਣ ਭਰਾ ਵਾ ਉਹਦੇ ਹਿਸਾਬ ਨਾਲ ਚੱਲਣਾ ਚਾਹੀਦਾ। ਆਪਣੇ ਕੋਲੇ ਹੈਗਾ, ਉਹਦੇ ਕੋਲੇ ਘੱਟ ਆ, ਜਾਂ ਉਹ ਜੇ ਦੇ ਸਕਦੇ ਵੱਖਰੀ ਗੱਲ ਆ, ਨਹੀਂ ਦਿੱਤਾ ਜਾਂਦਾ ਅਤੇ ਉਸ ਭੈਣ ਦੇ ਨਾਲ, ਉਸ ਭਰਾ ਦੇ ਨਾਲ, ਆਪਣੇ ਕੋਈ ਰਿਸ਼ਤੇਦਾਰ ਦੇ ਨਾਲ ਆਪਾਂ ਨੂੰ ਉਹਦੇ ਨਾਲ ਮਿਲ ਕੇ ਚੱਲਣਾ ਚਾਹੀਦਾ ਵਾ ਜੀ।
ਹਾਂਜੀ, ਤੇ ਕਿਸੇ ਦਾ ਮਤਲਬ ਕਿ ਇਹ ਵੇਖ ਕੇ ਕਿ ਆਪਾਂ ਕੁਝ ਐਵੇਂ ਦਾ ਨਾ ਕਰੀਏ ਕਿ ਜਿਹੜਾ ਆਪਣੇ ਵੱਲ ਵੇਖ ਕੇ ਕਿ ਅਗਲਾ ਸੋਚੇ ਕਿ ਮੈਂ ਇਹ ਕਿਉਂ ਨਹੀਂ, ਕਿਉਂ ਮੈਂ ਉਹਦਾ ਉਹ- ਉਹਦਾ ਦਿਲ ਦੁਖੇ।
ਹਾਂਜੀ, ਕਿਸੇ ਦਾ ਕਿਸੇ ਦਾ ਦਿਲ ਦੁਖੇ।
ਹਾਂ, ਸਹੀ ਗੱਲ ਤੁਸੀਂ ਸਹੀ ਕਹੀ ਆ। ਤੇ ਬਸ ਜੀ, ਇਹੀ ਸੀਗੀ ਅੱਜ ਦੀ ਵੀਡੀਓ। ਤੁਸੀਂ ਦੱਸੋ ਤੁਹਾਨੂੰ ਅੱਜ ਆਪਣੀ ਵੀਡੀਓ ਕਿੱਦਾਂ ਦੀ ਲੱਗੀ। ਅਗਰ ਵੀਡੀਓ ਥੋੜੀ ਵਧੀਆ ਲੱਗੀ ਹੋਵੇ, ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਤੇ ਜਗਰੂਪ ਵੀਡੀਓ ਵਿੱਚ ਆਉਣ ਨਹੀਂ ਦੇ ਤੇ ਇਹਨਾਂ ਨੂੰ ਖਿੱਚ ਖਿੱਚ ਕੇ ਲਿਆਉਣਾ ਪੈਂਦਾ ਵਾ। ਤੇ ਕੋਈ ਨਹੀਂ, ਹੁਣ ਅੱਗੇ ਕੱਲ ਤੋਂ ਮੈਂ ਫੇਰ ਇਹਨਾਂ ਨੂੰ ਥੋੜਾ ਜਿਹਾ ਲੈ ਕੇ ਆਇਆ ਕਰੂੰਗੀ ਵਲੌਗ ਦੇ ਵਿੱਚ, ਆਇਆ ਕਰੋ ਤੁਸੀਂ, ਠੀਕ ਹੈ ਨਾ? ਤੁਹਾਡੇ ਭੈਣ ਭਰਾ ਤੁਹਾਡੀਆਂ ਗੱਲਾਂ ਨੂੰ ਇੰਜੋਏ ਕਰਦੇ ਆ, ਠੀਕ ਹੈ।
ਠੀਕ ਠੀਕ।
ਤੇ ਬਸ ਅੱਜ ਵੀ ਹੁਣ ਮੈਨੂੰ ਕਹਿੰਦੇ ਮੇਰੇ ਵੱਲ ਕੈਮਰਾ ਨਾ ਕਰੀ। ਤੇ ਬਸ ਇਹੀ ਸੀਗੀ ਅੱਜ ਦੀ ਵੀਡੀਓ। ਬਸ ਗੱਲਾਂ ਕਰਦੇ ਕਰਦੇ ਫਿਰ ਜਦੋਂ ਦੀਆਂ ਵੱਡੀਆਂ ਹੋਣੀਆਂ। ਤੇ ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Thank you ਸੋ ਮਚ.
ਛੋਟੇ ਮੂੰਹ ਵੱਡੀਆਂ ਗੱਲਾਂ। ਤੇ ਸਤਿ ਸ਼੍ਰੀ ਅਕਾਲ, ਬਾਏ ਬਾਏ,
ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਕੇ ਵੀ ਆਪਣਾ ਰਿਵਿਊ ਜ਼ਰੂਰ ਦਿਓ।
ਲਾਈਕ ਕਰਿਓ।
ਬਾਏ ਬਾਏ। ਉਹ ਤਾਂ ਬਹੁਤ ਦੂਰ ਤੱਕ ਪਹੁੰਚ।